ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਇਹ ਵੀਡੀਓ ਦੋਸਤੋ ਆਪਾਂ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਦੋਸਤੋ ਇਸ ਨੂੰ ਬਾਘਾ ਪੁਰਾਣਾ ਲੱਗਦੀ ਆ। ਇਸ ਵੀਡੀਓ ਵਿੱਚ ਦੋਸਤੋ ਆਪਾਂ ਨੀਲੀ ਰਾਵੀ ਦੇ ਦੋ ਬਹੁਤ ਹੀ ਸੋਹਣੇ ਜਾਨਵਰ ਜੋ ਕਿ ਕਵਰ ਕਰਨੇ ਨੇ। ਬਾਕੀ ਇਨਫੋਰਮੇਸ਼ਨ ਲਈ ਆਪਾਂ ਬਾਈ ਜੀ ਹੁਣਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਪਤਾ ਜ਼ਰੂਰ ਦੱਸ ਦਿਓ ਬਾਈ ਜੀ।
ਨਾਮ ਬਾਈ ਜੀ ਬਲਵੀਰ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ ਹਾਂਜੀ, ਠੀਕ ਆ ਬਾਈ ਜੀ। ਤੇ ਅੱਜ ਫਿਰ ਵੀਡੀਓ ਕਿਹੜੇ ਪਾਸੇ ਸ਼ੁਰੂ ਕਰਨੀ ਹੈ ਜੀ?
ਅੱਜ ਆਪਾਂ ਇਸ ਵਾਸਤੇ ਸ਼ੁਰੂ ਕਰ ਲੈਨੇ ਬਾਈ।
ਠੀਕ ਆ ਬਾਈ ਜੀ। ਕੀ ਡਿਟੇਲ ਆ ਬਾਈ ਇਸ ਕੱਟੀ ਦੀ?
ਇਹ ਬਾਈ ਜੀ ਸਵਾ ਸਾਲ ਦੀ ਆਪ ਆ ਤੇ ਅਲਬਖਸ਼ ਦੀ ਆਪ ਆ।
ਠੀਕ ਆ ਜੀ, ਅਲਬਖਸ਼ ਦੀ ਆ। ਠੀਕ ਆ। ਤੇ ਮਾਂ ਮੂੰਹ ਦਾ ਪਤਾ ਬਾਈ ਇਹਦਾ ਕੁਛ?
ਹਾਂਜੀ, ਤੇ ਮਾਂ ਮਾਂ ਦਾ ਬਾਈ ਇਹਦਾ ਸਾਢੇ ਅਠਾਰਾਂ ਲੀਟਰ ਦਾ ਰਿਕਾਰਡ ਸੀਗਾ।
ਠੀਕ ਆ।
ਹਾਂ, ਨਿਸ਼ਾਨ ਨਿਸ਼ੂਨ ਚਾਰੇ ਪੈਰਾਂ ਤੇ ਆ ਬਾਈ, ਧੁੰਨ ਤੇ ਆ, ਤੇ ਅੱਖਾਂ ਵੇਖ ਲਓ, ਮਾਨਕੀ ਅੱਖ ਆ,
ਤੇ ਲਓ ਦੋਸਤੋ, ਚਾਰੇ ਪੈਰਾਂ ਤੇ ਨਿਸ਼ਾਨ, ਥੱਲੋਂ ਤੁਸੀਂ ਵੇਖ ਸਕਦੇ ਹੋ, ਥੱਲੋਂ ਝੋਲੀ ਝੋਲੀ ਵੇਖ ਸਕਦੇ ਹੋ ਕੱਟੀ ਦੀ, ਬਹੁਤ ਜ਼ਿਆਦਾ ਚੰਗੀ ਆ। ਚਾਰੇ ਪੈਰਾਂ ਤੇ ਨਿਸ਼ਾਨ ਆ ਮਿੱਤਰੋ। ਤੇ ਪਿੱਠ ਪੁੜਾ ਕੱਟੀ ਦਾ ਬਹੁਤ ਜ਼ਿਆਦਾ ਚੰਗਾ, ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਿਆ ਆ ਹੁਣੇ। ਸਿੰਗ ਚੈੱਕ ਕਰੋ ਤੁਸੀਂ ਜਰਾ, ਸਿੰਗ ਬਹੁਤ ਜ਼ਿਆਦਾ ਨਿੱਕਾ ਤੇ ਸੋਹਣਾ ਸਿੰਗ ਲੱਗਿਆ ਹੋਇਆ। ਬਾਕੀ ਦੋਸਤੋ ਬਾਈ ਜੀ ਹੁਣਾਂ ਨੇ ਲਬਾਕਸ਼ ਦੀ ਇਹ ਆਪ ਦੱਸਿਆ, ਮਾਂ ਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਾ ਰਿਕਾਰਡ ਦੱਸਿਆ ਬਾਈ ਉਹਨਾਂ ਨੇ।
ਖੁੱਲਾ ਹੋਇਆ ਬਾਈ ਸਾਢੇ ਅਠਾਰਾਂ ਕਿਲੋ।
ਬਾਕੀ ਥੱਲੋਂ ਦੋਸਤੋ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਜ਼ਿਆਦਾ ਚੰਗੀ ਆ ਕੱਟੀ।
ਥੱਲੋਂ ਝੋਲੀ ਝਾਲੀ ਦੀ ਵੇਖੋ ਬਾਈ,
ਤੇ ਧੁੰਨ ਵੇਖ ਸਕਦੇ ਹੋ ਤੁਸੀਂ, ਧੁੰਨ 'ਚ ਬਹੁਤ ਜ਼ਿਆਦਾ ਢਿੱਲਾ, ਪਿੰਡੇ 'ਚ ਬਹੁਤ ਜ਼ਿਆਦਾ ਢਿੱਲਾ ਢਿੱਲਾ ਪਾਣਾ, ਚਾਰੇ ਪੈਰਾਂ ਤੇ ਨਿਸ਼ਾਨ ਆ।
ਚਾਰੇ ਨਿਸ਼ਾਨ ਆ, ਚਾਰੇ ਪੈਰਾਂ ਤੇ ਨਿਸ਼ਾਨ ਆ, ਹਨਾ। ਆਹ ਵੇਖ ਲਓ, ਮੂੰਹ ਤੇ ਵੀ ਵਿਖਾ ਦੇ ਮੜੀ ਜਿਹੀ ਕਰ।
ਫੇਸ ਕੁਆਲਿਟੀ ਵੀ ਦੋਸਤੋ ਬਹੁਤ ਸੋਹਣੀ ਆ, ਅੱਖ ਉੱਖ ਬਹੁਤ ਜ਼ਿਆਦਾ ਚੰਗੀ ਲੱਗੀ ਆ।
ਹੂੰ
ਤੇ ਆਹ ਤੋਰ ਕੇ ਵਿਖਾ ਦਿਓ ਬਾਈ ਜਰਾ।
ਮੂੰਹ ਕੇ ਵਿਖਾ।
ਬਾਕੀ ਦੋਸਤੋ ਮਾਈਂਡ ਨਾ ਕਰਿਓ, ਮੀਂਹ ਪਈ ਜਾਂਦਾ ਇਸ ਕਰਕੇ ਥੋੜਾ ਜਿਹਾ ਇਧਰੋਂ ਪੱਕੇ ਥਾਂ ਤੇ ਹੀ ਕਰ ਰਹੇ ਆ। ਚਲੋ ਤੋਰ ਤੂਰ ਬਹੁਤ ਸੋਹਣੀ ਆ ਦੋਸਤੋ, ਚੈੱਕ ਕਰੋ ਤੁਸੀਂ ਜਰਾ। ਬਾਕੀ ਉਮਰ ਦੀ ਦੋਸਤੋ ਇਹ ਕੱਟੀ ਬਹੁਤ ਜ਼ਿਆਦਾ ਲਵੀ ਆ, ਸਿੰਗ ਤੁੰਗ ਤੋਂ ਤੁਸੀਂ ਟੇਵਾ ਲਾ ਹੀ ਸਕਦੇ ਆ।
ਹਾਂ,
ਅੱਖ ਉੱਖ ਬੜੀ ਚੰਗੀ ਲੱਗੀ ਆ,
ਮੈਂ ਕਹਿੰਦਾ ਕਿਸੇ ਪਾਸੋਂ ਨਹੀਂ ਖੁੰਦੀ ਬਾਈ।
ਵੇਖੋ ਤੁਸੀਂ ਜਰਾ ਚੈੱਕ ਕਰੋ। ਝੋਲੀ ਝੋਲੀ ਦੋਸਤੋ ਢਿੱਲਾਪਣ ਪੂਰਾ। ਤੇ ਆਹ ਜਿਹੜੀ ਬਾਈ ਨਾਲ ਕੱਟੀ ਖੜੀ ਆ, ਇਹਦੀ ਕੀ ਡਿਟੇਲ ਆ?
ਇਹ ਹੈਗੀ ਆ ਬਾਈ ਸਾਲ ਕੁ ਦੀ।
ਅੱਛਾ, ਇਹ ਸਾਲ ਦੀ ਆ।
ਹਾਂ, ਸਾਲ ਕੁ ਦੀ ਉਮਰ।
ਇਹਦਾ ਫੇਸ ਕਰਵਾ ਦੀ ਬਾਈ ਜਰਾ ਇਧਰ ਨੂੰ ਯਾਰ।
ਹੂੰ ਫੇਸ ਫੂਸ ਇਹਦਾ ਵੀ ਮਾਨਕੀ ਅੱਖਾਂ ਵੇਖ ਬਾਈ, ਨਿਸ਼ਾਨ ਨਿਸ਼ੂਨ ਚਾਰੇ ਪੈਰਾਂ ਤੇ ਨਿਸ਼ਾਨ ਆ,
ਲਓ ਦੋਸਤੋ, ਬੱਗੀ ਮੁੱਛ ਚਾਹੇ, ਚਾਰੇ ਪੈਰਾਂ ਤੇ ਨਿਸ਼ਾਨ। ਤੇ ਥੱਲੋਂ ਥੱਲੋਂ ਦੋਸਤੋ ਇਹ ਵੀ ਤੁਹਾਨੂੰ ਚੈੱਕ ਕਰਾਉਣੀ ਆ, ਬਹੁਤ ਜ਼ਿਆਦਾ ਚੰਗੀ ਆ।
ਦੇਖੋ। ਝੋਲੀ ਝਾਲੀ ਦੀ ਬਹੁਤ ਚੰਗੀ ਆ ਬਾਈ ਇਹ ਵੀ, ਵੇਖ।
ਝੋਲੀ ਝੋਲੀ ਦੋਸਤੋ ਇਹ ਵੀ ਬੜੀ ਚੰਗੀ ਆ।
ਹਾਂ, ਚਵਾਈ ਵਾਲਾ ਥਣ ਵੇਖੋ ਹੁਣੇ ਹੀ ਤੁਸੀਂ ਕਿਵੇਂ ਲਿਆਉਟੀ ਪੱਟਦੀ ਆਉਂਦੀ ਹੈ ਨਾ।
ਹਾਂ, ਤੇ ਇਹਦਾ ਫਾਦਰ ਕਿਹੜਾ ਸੀਗਾ ਬਾਈ?
ਤੇ ਇਹਦਾ ਬਾਈ ਬਾਬਰ।
ਅੱਛਾ, ਇਹ ਬਾਬਰ ਦੀ ਆ।
ਹਾਂ, ਇਹ ਬਾਬਰ ਦੀ ਆ।
ਤੇ ਮਦਰ ਮਿਲਕ ਰਿਕਾਰਡ ਪਤਾ ਬਾਈ ਕੁਛ?
ਮਦਰ ਬਾਈ ਇਹਦੀ ਮਿਲਕ ਸਾਢੇ ਪੰਦਰਾਂ ਸੋਲਾਂ ਲੀਟਰ ਸੀ ਇਹਦੇ ਕੋਲ।
ਠੀਕ ਆ। ਲਓ ਦੋਸਤੋ ਇਹ ਵੀ ਕੱਟੀ ਬਹੁਤ ਜ਼ਿਆਦਾ ਚੰਗੀ ਆ। ਅੱਖ ਉੱਖ ਬਾਈ ਜਰਾ ਚੈੱਕ ਕਰਾ ਦਿਓ ਇਹਦੀ।
ਹੂੰ
ਅੱਖ ਉੱਖ ਦੋਸਤੋ ਬਹੁਤ ਜ਼ਿਆਦਾ ਚੰਗੀ ਲੱਗੀ ਆ।
ਹੂੰ
ਸਿੰਗ ਵੇਖੋ, ਨਿੱਕਾ ਜਮਾਂ ਸਿੰਗ ਲੱਗਿਆ ਹੋਇਆ, ਬੱਗੀ ਮੁੱਛ ਚ ਆ ਦੋਸਤੋ। ਅੱਖਾਂ ਉੱਖਾਂ ਬੜੀਆਂ ਦੋਵੇਂ ਚੰਗੀਆਂ ਲੱਗੀਆਂ, ਵੇਖੋ ਤੁਸੀਂ ਜਰਾ ਚੈੱਕ ਕਰੋ।
ਸਾਰੀਆਂ ਨਿਸ਼ਾਨੀਆਂ ਕੰਪਲੀਟ ਕਰਦੀ ਆ ਬਾਈ ਇਹ ਨੀਲੀ ਰਾਵੀ ਦਾ ਪੂਰਾ।
ਪਿੰਡੇ 'ਚ ਢਿੱਲਾਪਣ ਵੀ ਦੋਸਤੋ ਪੂਰਾ। ਤੇ ਇਹ ਜਰਾ ਤੋਰ ਕੇ ਵਿਖਾ ਦਿਓ ਬਾਈ।
ਨੀਲੀ ਰਾਵੀ ਦੀਆਂ A to Z ਦੋਸਤੋ ਸਾਰੀਆਂ ਨਿਸ਼ਾਨੀਆਂ ਕੰਪਲੀਟ ਕਰਦੀ ਆ। ਲੰਮੀ ਤੋਰ ਦੀ ਬਈ ਜਰਾ ਇਧਰ ਨੂੰ ਕਰੋ ਦੋਸਤੋ ਚੈੱਕ ਜਰਾ। ਮੋੜ ਲਿਆਓ ਬਾਈ। ਤੋਰ ਤੂਰ ਦੋਸਤੋ ਬੜੀ ਚੰਗੀ ਆ।
ਮੈਂ ਕਹਿੰਦਾ ਕਿਸੇ ਪਾਸੋਂ ਨਹੀਂ ਚੀਜ਼।
ਹਾਂਜੀ, ਵੱਡੀ ਗੱਲ ਆ ਦੋਸਤੋ, ਸਿੰਗ ਸੁੰਗ ਦਾ ਬਹੁਤ ਜ਼ਿਆਦਾ ਚੰਗਾ ਲੱਗਿਆ। ਵੇਖੋ, ਜਮਾਂ ਨਿੱਕੀ ਸਿੰਗੀ ਦੀ ਆ ਕੱਟੀ। ਤੇ ਇਹਨਾਂ ਦੇ ਮੁੱਲ ਮੁੱਲ ਬਾਈ ਕੀ ਕੀ ਹਿਸਾਬ ਕਿਤਾਬ ਆ?
ਮੁੱਲ ਬਾਈ ਇਹਦਾ ਫੋਨ ਤੇ ਹੀ।
ਅੱਛਾ, ਮੁੱਲ ਫੋਨ ਤੇ ਕਰਨੇ ਆ, ਠੀਕ ਆ।
ਹਾਂ,
ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਬਾਈ ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ।
ਅੱਛਾ, ਇੱਕ ਵਾਰੀ ਹੋਰ ਬੋਲ ਦਿਓ ਜੀ। ਧੰਨਵਾਦ ਜੀ।